punjabiculturechannel ਦੇਖ ਰਹੇ ਸਾਰੇ ਦੋਸਤਾਂ ਨੂੰ ਯਾਨੀ ਕਿ yadwindersidhu ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, punjabiculturechannel ਦੇ ਉੱਤੇ ਮੈਂ ਵੱਧ ਤੋਂ ਵੱਧ ਵੀਡੀਓ ਉਹ ਸ਼ੇਅਰ ਕਰਦਾ ਰਿਹਾ ਜਿਹੜੀਆਂ ਕਿ ਇਮੀਗ੍ਰੇਸ਼ਨ ਰਿਲੇਟਡ ਹੋਣ, ਕਿਉਂਕਿ ਇਮੀਗ੍ਰੇਸ਼ਨ ਇੱਕ ਅਜਿਹਾ ਮੁੱਦਾ ਹੈ ਜਿਸ ਦੇ ਨਾਲ ਸਾਡੇ ਸਭ ਤੋਂ ਵੱਧ ਪੰਜਾਬੀ ਤੇ ਹਰਿਆਣਵੀ ਉਹ ਲੁੱਟੇ ਵੀ ਗਏ ਅਤੇ ਪੁੱਟੇ ਵੀ ਗਏ ਹੈ, ਕਿਉਂਕਿ ਉਹਨਾਂ ਕੋਲੇ ਸ਼ੁਰੂ ਤੋਂ ਜਿਹੜਾ ਪ੍ਰਵਾਸ ਸ਼ੁਰੂ ਹੋਇਆ, ਤੁਸੀਂ ਲਾਓ ਕਿ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਵਿੰਗੇ ਟੇਢੇ ਢੰਗਾਂ ਦੇ ਨਾਲ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਡੌਂਕੀ ਲਗਾ ਕੇ ਜਾਂ ਹੋਰ ਕਿਸੇ ਢੰਗ ਨਾਲ ਵੀਜ਼ਾ ਲਗਵਾ ਕੇ, ਟੂਰਿਸਟ ਵੀਜ਼ਾ ਲਗਵਾ ਕੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਆਏ। ਕੋਈ ਇੰਗਲੈਂਡ ਆਇਆ, ਕੋਈ ਜਰਮਨ ਆਇਆ, ਕੋਈ ਫਰਾਂਸ ਆਇਆ, ਕੋਈ ਯੂ ਐਸ ਏ ਆਇਆ, ਕੋਈ ਕੈਨੇਡਾ ਆਇਆ, ਕੋਈ ਆਸਟ੍ਰੇਲੀਆ ਗਿਆ। ਉਹਨਾਂ ਸਾਰਿਆਂ ਨੂੰ ਲੈ ਕੇ ਦਿਨ ਬਦਲਦੇ ਗਏ। ਕਹਿੰਦੇ ਵੀ ਜਿਹੜੇ ਦਿਨ ਅੱਜ ਨੇ ਇਹ ਵੀ ਨਹੀਂ ਰਹਿਣੇ ਤੇ ਜਿਹੜੇ ਪਹਿਲਾਂ ਕਦੇ ਰਹੇ ਆ ਉਹ ਵੀ ਨਹੀਂ ਰਹੇ। ਇਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ। ਜਿਹੜੇ ਲੋਕ ਇਹ ਸੋਚਦੇ ਸੀ ਕਿ ਇੱਕ ਵਾਰੀ ਉਸ ਦੇਸ਼ ਦੀ ਧਰਤੀ ਦੇ ਉੱਤੇ ਸਾਡਾ ਪੈਰ ਰੱਖਿਆ ਜਾਵੇ ਤੇ ਉਸ ਤੋਂ ਬਾਅਦ ਕੋਈ ਵੀ ਸਾਨੂੰ ਉੱਥੋਂ ਕੱਢ ਨਹੀਂ ਸਕਦਾ, ਇਹ ਲੋਕਾਂ ਦੀ ਧਾਰਨਾ ਸੀ, ਚਾਹੇ ਉਹ ਅਮਰੀਕਾ ਬਾਰੇ ਸੀ, ਚਾਹੇ ਉਹ ਕੈਨੇਡਾ ਬਾਰੇ ਸੀ, ਚਾਹੇ ਇੰਗਲੈਂਡ ਬਾਰੇ ਸੀ। ਤੇ ਉਹ ਧਾਰਨਾ ਜਿਹੜੀ ਆ ਉਹ ਹੁਣ ਖਤਮ ਹੋ ਚੁੱਕੀ ਹੈ। ਇਹ ਸਾਰਿਆਂ ਨੂੰ ਯਾਦ ਕਰ ਲੈਣਾ ਚਾਹੀਦਾ। ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਸੀ ਕਿ ਪਿਛਲੇ ਪੰਜ ਛੇ ਸਾਲਾਂ ਤੋਂ ਇੰਨਾ ਵੱਧ ਰੁਝਾਨ ਸੀ ਯੂ ਐਸ ਏ ਜਾਣ ਦਾ ਕਿ ਲੋਕ ਵਾਇਆ ਕੋਈ ਯੂ ਐਸ ਏ ਨੂੰ, ਕੋਈ ਆ ਰਿਹਾ ਸੀ ਵਾਇਆ ਮੈਕਸੀਕੋ ਜਾਂ ਵਾਇਆ ਇੰਗਲੈਂਡ ਜਾਂ ਵਾਇਆ ਜਰਮਨ ਜਾਂ ਵਾਇਆ ਕੈਨੇਡਾ, ਇੱਧਰ ਹੀ ਲੰਘ ਕੇ ਅਖੀਰ ਦੇ ਵਿੱਚ ਉਹ ਯੂ ਐਸ ਏ ਦੇ ਵਿੱਚ ਪਹੁੰਚਦੇ ਸੀ ਤੇ ਉੱਥੇ ਜਾ ਕੇ ਉਹ ਆਪਣੀ ਅਸਾਇਲਮ ਲਾਉਂਦੇ ਸੀ, ਭਾਵ ਸ਼ਰਨਾਰਥੀ ਕੇਸ ਲਾਉਂਦੇ ਸੀ, ਉਸ ਦੇਸ਼ ਤੋਂ ਸ਼ਰਨ ਮੰਗਦੇ ਸੀ ਕਿ ਸਾਨੂੰ ਸਾਡੇ ਦੇਸ਼ ਦੇ ਵਿੱਚ ਖਤਰਾ ਹੈ। ਉਹ ਜਿਹੜਾ ਖਤਰਾ ਉਹ ਕੋਈ ਤਾਂ ਬਹਾਨਾ ਲਾਉਂਦੇ ਸੀ ਸਾਨੂੰ ਧਰਮ ਦਾ ਖਤਰਾ ਹੈ ਤੇ ਕੁਝ ਲਾਉਂਦੇ ਸੀ ਕਿ ਸਾਨੂੰ ਉੱਥੇ ਰਾਜਨੀਤਿਕ ਖਤਰਾ ਹੈ। ਤੇ ਇਹਨਾਂ ਖਤਰਿਆਂ ਨੂੰ ਲੈ ਕੇ ਉਹਨਾਂ ਨੇ ਆਪਣੀਆਂ ਅਸਾਇਲਮ ਲਾਈਆਂ, ਉਹਨਾਂ ਨੇ ਵਰਕ ਪਰਮਿਟ ਲਏ। ਬਹੁਤ ਸਾਰਾ ਲੰਬਾ ਪ੍ਰੋਸੈਸ ਸੀ, ਲੰਬੇ ਪ੍ਰੋਸੈਸ ਦੇ ਵਿੱਚ ਲੰਘ ਕੇ ਉਹਨਾਂ ਨੇ ਉੱਥੋਂ ਦੇ ਗ੍ਰੀਨ ਕਾਰਡ ਲਏ। ਤੇ ਪਰ ਮਿਸਟਰ trump ਜਿਹੜੇ ਕਿ ਨਵੇਂ ਪ੍ਰਧਾਨ ਮੰਤਰੀ, ਉਹਨਾਂ ਨੇ ਆਉਂਦੇ ਹੀ ਇਸ ਤਰ੍ਹਾਂ ਦਾ ਖਿਲਾਰਾ ਪਾਇਆ ਕਿ ਸਾਰੀ ਦੁਨੀਆ ਕੰਬਣ ਲੱਗ ਗਈ ਹੈ, ਕਿਉਂਕਿ ਚਾਹੇ ਉਹ ਇਕਨੋਮਿਕਲ ਹੋਵੇ ਤੇ ਚਾਹੇ ਉਹ ਇਮੀਗ੍ਰੇਸ਼ਨ ਹੋਵੇ, ਕਿਉਂਕਿ ਇਮੀਗ੍ਰੇਸ਼ਨ ਦੇ ਮੁੱਦਿਆਂ ਤੇ ਉਹਨਾਂ ਨੇ ਆਉਂਦੇ ਮੈਕਸੀਕੋ ਬਾਰਡਰ ਸੀਲ ਕਰਵਾਇਆ। ਉਹਨਾਂ ਨੇ ਜਿਹੜੇ ਉੱਥੇ ਕ੍ਰਿਮੀਨਲ, ਚਾਹੇ ਉਹ ਸਿਟੀਜ਼ਨ ਸੀ, ਉਹਨਾਂ ਨੂੰ ਕੱਢ ਕੇ ਉਹਨਾਂ ਨੇ ਦੂਸਰੇ ਦੇਸ਼ਾਂ ਦੇ ਵਿੱਚ ਭੇਜਿਆ। ਬਹੁਤ ਸਾਰੇ ਜਿਹੜੇ ਕ੍ਰਿਮੀਨਲ ਇਸ ਤਰ੍ਹਾਂ ਦੇ ਸੀ, ਇਲੀਗਲ ਸੀ, ਉਹਨਾਂ ਨੂੰ ਜਹਾਜ਼ਾਂ ਚੜ੍ਹਾ ਕੇ ਉਹਨਾਂ ਦੇ ਦੇਸ਼ ਭੇਜਿਆ। ਬਹੁਤ ਸਾਰੇ ਇਸ ਤਰ੍ਹਾਂ ਜਿਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੂੰ ਇੱਕ ਆਫਰ ਵੀ ਦਿੱਤੀ ਕਿ ਜਿਹੜੇ ਆਪਣੇ ਆਪ ਜਾਣਾ ਚਾਹੁੰਦੇ ਆ ਉਹ ਚਲੇ ਜਾਣ। ਤੇ ਇੰਨਾ ਕੁਛ ਹੋਣ ਦੇ ਬਾਵਜੂਦ ਜਿਹੜਾ ਹੁਣ ਅਗਲੀ ਗੱਲ ਜਿਹੜੀ ਅੱਜ ਮੈਂ ਤੁਹਾਨੂੰ ਦੱਸਣ ਲੱਗਾ, ਸਾਂਝੀ ਕਰਨ ਲੱਗਾ ਨਵੀਂ, ਉਹ ਇਹ ਹੈ ਕਿ ਮਿਸਟਰ trump ਨੇ ਅਸਾਇਲਮ ਵਾਲਿਆਂ ਦੇ ਉੱਤੇ ਸਕੰਜਾ ਕੱਸਣ ਵਾਸਤੇ ਇਹ ਕਰਤਾ ਕਿ ਜਿਨ੍ਹਾਂ ਦੀ ਅਸਾਇਲਮ ਲੱਗੀ ਹੋਈ ਹੈ ਉਹਨਾਂ ਦੀ ਘੋਖ ਪੜਤਾਲ ਬਹੁਤ ਬਰੀਕੀ ਨਾਲ ਕੀਤੀ ਜਾਵੇ। ਇਸ ਦੇ ਨਾਲ ਜਿਹੜਾ ਕੇਸ ਪਹਿਲਾਂ ਜਲਦੀ ਹੁੰਦਾ ਸੀ, ਬਹੁਤ ਲੰਬੇ ਸਾਲਾਂ ਤੱਕ ਉਹ ਲਮਕਣ ਦੇ ਆਸਾਰ ਨੇ।
ਤੇ ਇਹਦੇ ਨਾਲ ਹੀ ਜਿਨ੍ਹਾਂ ਨੂੰ ਪਹਿਲਾਂ ਗ੍ਰੀਨ ਕਾਰਡ ਮਿਲ ਚੁੱਕੇ ਹੈ, ਉਹਨਾਂ ਦੇ ਰਿਕਾਰਡ ਨੂੰ ਵੀ ਦੁਬਾਰਾ ਖੰਗਾਲਿਆ ਜਾਵੇ, ਦੇਖਿਆ ਜਾਵੇ। ਤੇ ਇਸ ਦੇ ਲਈ ਉਹਨੇ ਜ਼ਰੂਰੀ ਕਰਤਾ ਹੈ ਕਿ ਜਿਹਨੇ ਵੀ ਅਸਾਇਲਮ ਲਾਈ ਹੈ, ਜਿਹੜਾ ਕੈਂਡੀਡੇਟ ਹੈ, ਉਹ ਆਪਣੇ ਸੋਸ਼ਲ ਮੀਡੀਏ ਦਾ ਪਲੇਟਫਾਰਮ ਉਹਨਾਂ ਨੂੰ ਸਰਕਾਰ ਦੇ ਨਾਲ ਸਾਂਝਾ ਕਰੇ। ਜੇ ਭਾਵੇਂ ਕੋਈ ਟਵਿੱਟਰ ਤੇ ਹੈ, ਚਾਹੇ ਕੋਈ ਟਿਕਟੌਕ ਤੇ ਹੈ, ਜਾਂ ਉਹ ਫੇਸਬੁੱਕ ਦੇ ਉੱਤੇ ਹੈ, ਜਾਂ ਯੂਟਿਊਬ ਦੇ ਉੱਤੇ ਹੈ, ਉਹ ਕਿਸੇ ਵੀ ਸੋਸ਼ਲ ਪਲੇਟਫਾਰਮ ਦੇ ਉੱਤੇ ਹੈ, ਉਹ ਹੁਣ ਉੱਥੋਂ ਦੀ ਸਰਕਾਰ ਨਾਲ ਸਾਂਝਾ ਕਰਨਾ ਪਏਗਾ ਤੇ ਉੱਥੋਂ ਦੀ ਸਰਕਾਰ ਉਸ ਪਲੇਟਫਾਰਮ ਦਾ ਖੰਗਾਲੇਗੀ ਚੰਗੀ ਤਰ੍ਹਾਂ ਤੇ ਉਹਦੇ ਵਿੱਚੋਂ ਲੱਭੇਗੀ ਕਿ ਇਹ ਬੰਦਾ ਇਸ ਪਲੇਟਫਾਰਮ ਦੇ ਸੋਸ਼ਲ ਮੀਡੀਆ ਰਾਹੀਂ ਉਹਦੀਆਂ ਗਤੀਵਿਧੀਆਂ ਕੀ ਨੇ, ਉਹ ਇਸ ਦੇਸ਼ ਦੇ ਵਿੱਚ ਕਿਵੇਂ ਰਹਿ ਰਿਹਾ। ਕਿਉਂਕਿ ਉੱਥੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਰਹਿੰਦੇ ਆ ਜਿਹੜੇ ਕਿ ਉੱਥੇ ਬੈਠ ਕੇ ਜਿਨ੍ਹਾਂ ਨੂੰ ਇਹ ਹੈ ਕਿ ਸਾਨੂੰ ਹੁਣ ਇੰਡੀਆ ਦੇ ਲੋਕਾਂ ਦਾ ਕੋਈ ਡਰ ਨਹੀਂ ਜਾਂ ਸਾਨੂੰ ਪਾਕਿਸਤਾਨ ਦੇ ਲੋਕਾਂ ਦਾ ਕੋਈ ਡਰ ਨਹੀਂ, ਇੱਥੇ ਸਾਨੂੰ ਕੋਈ ਬੁਲਾ ਨਹੀਂ ਸਕਦਾ, ਅਸੀਂ ਯੂ ਐਸ ਏ ਦੇ ਵਿੱਚ ਹਾਂ। ਉਹ ਉੱਥੇ ਬੈਠ ਕੇ ਬਹੁਤ ਹੀ ਗਲਤ ਤਰ੍ਹਾਂ ਦਾ ਪ੍ਰਚਾਰ, ਬਹੁਤ ਭੱਦੀ ਸ਼ਬਦਾਵਲੀ, ਬਹੁਤ ਤਰ੍ਹਾਂ ਦੇ ਉਲਟੇ ਸਿੱਧੇ ਬਿਆਨ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਾਰੀ ਕਰਦੇ ਆ, ਪੋਲੀਟੀਕਲ ਖੇਡਾਂ ਖੇਡਦੇ ਆ, ਧਾਰਮਿਕ ਖੇਡਾਂ ਵੀ ਖੇਡਦੇ ਆ ਤੇ ਉਹਨਾਂ ਤੇ ਹੁਣ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਏਗਾ। ਤੇ ਜੇਕਰ ਉਹ 'ਤੇ ਸਾਬਤ ਹੁੰਦਾ, ਉਹਨਾਂ ਦੇ ਇਸ ਸੋਸ਼ਲ ਮੀਡੀਆ ਤੋਂ ਸਭ ਪਤਾ ਚੱਲ ਜਾਂਦਾ, ਜੇਕਰ ਇਹ ਸਾਬਤ ਹੁੰਦਾ ਹੈ ਕਿ ਉਹ ਵਿਅਕਤੀਆਂ ਨੇ ਝੂਠ ਮਾਰ ਕੇ ਇੱਥੇ ਅਸਾਇਲਮ ਲਈ ਹੈ, ਕਿਉਂਕਿ ਇੱਥੋਂ ਤੱਕ ਹੈ ਕਿ ਅਠਾਨਵੇਂ ਪਰਸੈਂਟ ਜਿਹੜੀਆਂ ਅਸਾਇਲਮ ਲਾਈਆਂ ਲੋਕਾਂ ਨੇ ਉਹ ਝੂਠ ਹੀ ਹੁੰਦੀਆਂ ਨੇ, ਖਾਸ ਕਰਕੇ ਇੰਡੀਆ ਦੇ ਵਿੱਚੋਂ ਤੇ ਜਾਂ ਪਾਕਿਸਤਾਨ ਜਿਹੜੇ ਇਸ ਤਰ੍ਹਾਂ ਲੋਕ ਆਏ ਹੈ, ਕਿਉਂਕਿ ਇੰਡੀਆ ਵਿੱਚ ਕੋਈ ਐਡਾ ਵੱਡਾ ਖਤਰਾ ਨਹੀਂ ਕਿ ਜਿਹੜੇ ਅਸਾਇਲਮ ਲਾ ਕੇ ਇਨ ਦੇਸ਼ਾਂ ਦੇ ਵਿੱਚ ਪੱਕੇ ਹੋਏ ਆ, ਉਹਨਾਂ ਨੇ ਚੂੜੀ ਕੱਸਦੀ ਆ। ਕਿਉਂਕਿ ਜਿਹੜੇ ਬੰਦੇ ਅਸਾਇਲਮ ਲਾ ਕੇ ਇੱਥੋਂ ਜਾਂਦੇ ਸੀ ਉਹ ਕੀ ਕਰਦੇ ਸੀ, ਕਿਉਂਕਿ ਉਹਨਾਂ ਨੂੰ ਇੱਥੇ ਸਾਬਤ ਹੁੰਦਾ ਸੀ ਕਿ ਉਹ ਇੰਡੀਆ ਦਾ ਵੀਜ਼ਾ ਇੱਥੋਂ ਲੈ ਨਹੀਂ ਸਕਦੇ ਸੀ, ਕਿਉਂਕਿ ਇੰਡੀਆ ਸਾਨੂੰ ਖਤਰਾ ਹੈ, ਕਿਉਂਕਿ ਉੱਥੇ ਉਹ ਵਾਂਟਡ ਨੇ, ਉਹਨਾਂ ਨੇ ਲਿਖ ਕੇ ਲਾਇਆ। ਉਹ ਇਸ ਕਰਕੇ ਇੱਥੋਂ ਜਾਂਦੇ ਸੀ ਨੇਪਾਲ, ਨੇਪਾਲ ਦੇ ਤੋਂ ਸੜਕੀ ਰਸਤੇ, ਕਿਉਂਕਿ ਇੰਡੀਆ ਦੀ ਉਹਨਾਂ ਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ ਸੀ, ਉੱਥੋਂ ਇੰਡੀਆ ਨਿਕਲ ਜਾਂਦੇ, ਇੰਡੀਆ ਆ ਕੇ ਉੱਥੇ ਆਪਦਾ ਜਿਹੜਾ ਮਹੀਨਾ, ਦੋ ਮਹੀਨੇ, ਛੇ ਮਹੀਨੇ ਆਪਦਾ ਆਨੰਦ ਲੈ ਕੇ ਘੁੰਮ ਫਿਰ ਕੇ ਤੇ ਵਾਪਸ ਫਿਰ ਉਹ ਨੇਪਾਲ ਤੋਂ ਫਲਾਈਟ ਫੜ ਕੇ ਤੇ ਉਹ ਅਮਰੀਕਾ ਆ ਜਾਂਦੇ ਸੀ। ਹੁਣ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਗਿਆ ਕਿ ਜਿਹੜੇ ਵਾਰ-ਵਾਰ ਜਿਹੜੇ ਕਿ ਇਸ ਤਰ੍ਹਾਂ ਉਹਨਾਂ ਨੇ ਸਫ਼ਰ ਕੀਤਾ, ਵਾਰ-ਵਾਰ ਉਹ ਨੇਪਾਲ ਰਾਹੀਂ ਇੰਡੀਆ ਗਏ ਆ ਜਾਂ ਉਹ ਇੰਡੀਆ ਦਾ ਵੀਜ਼ਾ ਲਵਾ ਕੇ ਗਏ ਆ, ਤਾਂ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ ਕਿ ਤੁਸੀਂ ਜਦੋਂ ਕਿ ਤੁਹਾਨੂੰ ਆਪਣੇ ਦੇਸ਼ ਖਤਰਾ, ਤੁਸੀਂ ਵਾਰ-ਵਾਰ ਉਸ ਦੇਸ਼ ਦੇ ਵਿੱਚ ਕਿਉਂ ਗਏ ਤੇ ਕਿਵੇਂ ਗਏ। ਇਸ ਸਰਕਾਰ ਨੇ ਉਹਨਾਂ ਤੇ ਵੀ ਖਾਸ ਕਰਕੇ ਨਿਗਾਹ ਰੱਖੀ ਹੋਈ ਹੈ ਜਿਨ੍ਹਾਂ ਨੇ ਵੀ ਕੋਈ ਫਾਈਲਾਂ ਲਾਈਆਂ ਹੋਈਆਂ, ਚਾਹੇ ਉਹ ਅਸਾਇਲਮ ਕੇਸ ਨੇ, ਚਾਹੇ ਉਹ ਕਿਸੇ ਹੋਰ ਢੰਗ ਦੇ ਨਾਲ ਉਹਨਾਂ ਦੀਆਂ ਪੀ ਆਰ ਫਾਈਲਾਂ ਲੱਗੀਆਂ, ਚਾਹੇ ਕਿਸੇ ਨੇ ਸਿਟੀਜ਼ਨਸ਼ਿਪ ਲਾਈ ਹੈ, ਉਹਨਾਂ ਦੀ ਘੋਖ ਪੜਤਾਲ ਇਸ ਪੱਧਰ ਉੱਤੇ ਕੀਤੀ ਜਾਏਗੀ ਕਿ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਕੋਈ ਵਾਇਲੇਸ਼ਨ ਤਾਂ ਨਹੀਂ ਕੀਤੀ। ਜੇਕਰ ਕਿਸੇ ਨੇ ਕਿਸੇ ਤਰ੍ਹਾਂ ਦਾ ਟ੍ਰੈਫਿਕ ਦੇ ਵਿੱਚ ਕੋਈ ਵਾਇਲੇਸ਼ਨ ਕੀਤੀ ਹੈ ਜਾਂ ਉਹ ਡਰਿੰਕ ਐਂਡ ਡਰਾਈਵ ਦੇ ਵਿੱਚ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਹੈ ਜਾਂ ਹੋਰ ਕਿਸੇ ਤਰ੍ਹਾਂ ਕੋਈ ਲੜਾਈ ਝਗੜਾ ਜਾਂ ਕਿਤੇ ਕੋਈ ਉਹ ਇਸ ਤਰ੍ਹਾਂ ਦਾ ਜਿਹੜਾ ਕਿ ਸਮਾਜ ਦੇ ਲਈ ਮਾੜਾ ਪ੍ਰਭਾਵ ਪਾਉਂਦਾ ਹੋਵੇ, ਅਜਿਹੀ ਕੋਈ ਘਟਨਾ ਦਾ ਉਹ ਪਾਤਰ ਬਣਿਆ, ਉਹਦੇ ਵਿੱਚ ਹਿੱਸਾ ਬਣਿਆ, ਉਸਨੇ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਦੇ ਲਈ ਵੀ ਹੁਣ ਚੰਗੀ ਤਰ੍ਹਾਂ ਘੋਖ ਪੜਤਾਲ ਕਰਕੇ ਹੀ ਉਹਨਾਂ ਨੂੰ ਅਗਲਾ ਉੱਥੇ ਸਟੈਪ ਰੱਖਣ ਦਿੱਤਾ ਜਾਏਗਾ। ਜਿਹੜੇ ਲੋਕ ਬਾਹਰ ਜਾਣਾ ਚਾਹੁੰਦੇ ਹੈ ਕਿ ਦੋਸਤੋ, ਚਾਹੇ ਤੁਸੀਂ ਕਿਸੇ ਕੰਟਰੀ ਦੇ ਵਿੱਚ ਵੀ ਜਾ ਕੇ ਉੱਥੋਂ ਦੀ ਸਿਟੀਜ਼ਨਸ਼ਿਪ ਪ੍ਰਾਪਤ ਕਰ ਲੈਂਦੇ ਹੋ, ਤਾਂ ਫਿਰ ਵੀ ਉਸ ਕੰਟਰੀ ਦੇ ਕੋਲ ਇਹ ਅਧਿਕਾਰ ਹੈ ਕਿ ਉਹ ਕਿਸੇ ਸਮੇਂ ਵੀ ਤੁਹਾਡੀ ਸਿਟੀਜ਼ਨਸ਼ਿਪ ਨੂੰ ਖਤਮ ਕਰ ਸਕਦਾ ਹੈ। ਤੇ ਜੇਕਰ ਉਹ ਖਤਮ ਕਰਦਾ, ਤੁਹਾਡਾ ਜਿਹੜੀ ਮੂਲ ਸਿਟੀਜ਼ਨਸ਼ਿਪ ਹੈ, ਜਿੱਥੋਂ ਤੁਸੀਂ ਵਸਨੀਕ ਹੋ, ਚਾਹੇ ਕੋਈ ਵੀ ਹੈ, ਚਾਹੇ ਮੈਂ ਆ ਜਾਂ ਕੋਈ ਹੋਰ ਨੇ ਜਿਨ੍ਹਾਂ ਨੇ ਕੈਨੇਡਾ ਦੀ ਸਿਟੀਜ਼ਨਸ਼ਿਪ ਲਈ ਹੋਈ ਆ ਜਾਂ ਅਮਰੀਕਾ ਦੀ ਸਿਟੀਜ਼ਨਸ਼ਿਪ ਲਈ ਹੋਈ ਆ, ਜੇਕਰ ਉਹ ਇੱਥੋਂ ਉਹ ਕੋਈ ਵਾਇਲੇਸ਼ਨ ਕਰਦੇ ਹੈ ਤਾਂ ਉੱਥੋਂ ਦੀ ਸਰਕਾਰ ਉਹਨਾਂ ਦੀ ਸਿਟੀਜ਼ਨਸ਼ਿਪ ਰੱਦ ਕਰਕੇ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਹੀ, ਮੂਲ ਦੇਸ਼ ਦੇ ਵਿੱਚ ਭੇਜ ਸਕਦੀ ਹੈ। ਇਹ ਅਧਿਕਾਰ ਹੈ। ਕਈਆਂ ਨੂੰ ਇਹ ਹੋ ਜਾਂਦਾ ਕਿ ਹੁਣ ਅਸੀਂ ਇੱਥੋਂ ਦੇ ਸਿਟੀਜ਼ਨ ਹੋ ਗਏ ਹਾਂ, ਹੁਣ ਸਾਡੇ ਤੇ ਕੋਈ ਕਿਸੇ ਤਰ੍ਹਾਂ ਦਾ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਸਾਨੂੰ ਹੁਣ ਕੋਈ ਬੁਲਾ ਨਹੀਂ ਸਕਦਾ, ਸਾਨੂੰ ਕੁਝ ਕਹਿ ਨਹੀਂ ਸਕਦਾ। ਇਹ ਵੀ ਮਨ ਦੇ ਵਿੱਚੋਂ ਉਹਨਾਂ ਨੂੰ ਭੁਲੇਖਾ ਕੱਢ ਦੇਣਾ ਚਾਹੀਦਾ। ਡੌਂਕਰ ਬੈਠੇ ਆ ਜਿਹੜੇ ਕਿ ਇੱਥੇ ਡੌਂਕੀ ਲਵਾ ਕੇ ਲੋਕਾਂ ਨੂੰ ਲੈ ਕੇ ਆਉਂਦੇ ਸੀ ਜਾਂ ਗਲਤ ਢੰਗ ਨਾਲ ਵੀਜ਼ੇ ਲਵਾ ਕੇ ਲੈ ਕੇ ਆਉਂਦੇ ਸੀ। ਬੜੇ ਬੜੇ ਢੰਗ ਵਰਤੇ ਜਾਂਦੇ ਸੀ, ਜਾਅਲੀ ਪਾਸਪੋਰਟਾਂ ਤੇ ਵੀ ਆਉਂਦੇ ਸੀ, ਫੋਟੋ ਬਦਲ ਕੇ ਵੀ ਆਉਂਦੇ ਸੀ। ਤੇ ਉਸ ਤਰ੍ਹਾਂ ਦੇ ਬਹੁਤ ਸਾਰੇ ਇਮੀਗ੍ਰੇਸ਼ਨ ਵਾਲੇ ਇੱਥੇ ਵੀ ਯੂ ਐਸ ਏ ਦੇ ਵਿੱਚ ਬੈਠੇ ਆ, ਜਿਹੜੇ ਕਿ ਉਹਨਾਂ ਕੋਲੇ ਕਿਸੇ ਤਰ੍ਹਾਂ ਦਾ ਕੋਈ ਬਹੁਤਾ ਕੋਈ ਸਰਟੀਫਿਕੇਸ਼ਨ ਵੀ ਨਹੀਂ, ਪਰ ਵੀ ਉਹ ਗਾਹੇ ਬਗਾਹੇ ਬਾਹਰੋਂ ਬਾਹਰ ਜਿਹੜੇ ਕਾਗਜ਼ਾਂ ਦੀ ਪੂਰਤੀ ਕਰਦੇ ਆ ਜਾਂ ਉਹ ਲੋਕਾਂ ਨੂੰ ਅਟਰੈਕਟ ਕਰਦੇ ਆ, ਇੱਥੇ ਆਉਣ ਵਾਸਤੇ ਉਕਸਾਉਂਦੇ ਆ, ਉਹਨਾਂ ਨੂੰ ਪ੍ਰੇਰਦੇ ਆ। ਤੇ ਇਸ ਤਰ੍ਹਾਂ ਦੇ ਜਿਹੜੇ ਅਨਐਥੋਰਾਈਜ਼ਡ ਜਿਹੜੇ ਇਮੀਗ੍ਰੇਸ਼ਨ ਇੱਥੇ ਏਜੰਟ ਬੈਠੇ ਆ, ਉਹਨਾਂ ਤੇ ਵੀ ਸਰਕਾਰ ਜਿਹੜੀ ਆ ਉਹ ਸ਼ਿਕੰਜਾ ਕੱਸਣ ਜਾ ਰਹੀ ਹੈ। ਜਿਵੇਂ ਕਿ ਹੁਣ ਇੰਡੀਆ ਦੇ ਵਿੱਚ ਹੋਇਆ, ਇੰਡੀਆ ਦੇ ਵਿੱਚ ਵੀ ਤੁਸੀਂ ਸਾਰੇ ਦੇਖ ਹੀ ਰਹੇ ਹੋ, ਕਿਉਂਕਿ ਇੱਥੇ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਬੈਠੇ ਸੀ, ਐਡੀਆਂ ਐਡੀਆਂ ਵੱਡੀਆਂ ਉਹਨਾਂ ਦੀਆਂ ਬਿਲਡਿੰਗਾਂ ਹੋ ਗਈਆਂ, ਐਡੇ ਐਡੇ ਵੱਡੇ ਆਫਿਸ ਹੋ ਗਏ, ਇੰਨੀਆਂ ਇੰਨੀਆਂ ਵੱਡੇ ਉਹਨਾਂ ਨੇ ਪ੍ਰੋਪਰਟੀਜ਼ ਖਰੀਦੀਆਂ ਹਰ ਥਾਂ ਦੇ ਉੱਤੇ, ਇੱਥੋਂ ਤੱਕ ਕਿ ਛੋਟੇ ਪਿੰਡਾਂ ਦੇ ਵਿੱਚ ਜਾ ਕੇ ਵੀ ਆਈਲੈਟਸ ਸੈਂਟਰ ਖੋਲ੍ਹੇ, ਪਿੰਡਾਂ ਦੇ ਵਿੱਚ ਜਾ ਕੇ ਇਮੀਗ੍ਰੇਸ਼ਨ ਵਾਲੇ ਵੀ ਉੱਥੇ ਬੈਠ ਗਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੋਂ ਲੋਕਾਂ ਨੂੰ ਲੁੱਟਿਆ ਵੀ, ਤੇ ਉਹ ਆਪਣਾ ਢੰਗ ਬਦਲਦੇ ਰਹੇ। ਕਿਸੇ ਟਾਈਮ ਉਹ ਇੱਧਰ ਭੇਜਦੇ ਸੀ, ਪਹਿਲਾਂ ਯੂਰਪ ਦੇ ਵਿੱਚ ਭੇਜਦੇ ਸੀ, ਫਿਰ ਉਹਨਾਂ ਨੇ ਕੈਨੇਡਾ ਭੇਜਣਾ ਸ਼ੁਰੂ ਕੀਤਾ, ਫਿਰ ਯੂ ਐਸ ਏ ਭੇਜਣਾ ਸ਼ੁਰੂ ਕੀਤਾ। ਫਿਰ ਹੁਣ ਜਦੋਂ ਇੱਧਰ ਦੇ ਰਸਤੇ ਬੰਦ ਹੋ ਗਏ ਆ ਯੂ ਐਸ ਏ, ਕੈਨੇਡਾ ਦੇ ਜਾਂ ਆਸਟ੍ਰੇਲੀਆ ਦੇ, ਤਾਂ ਹੁਣ ਉਹਨਾਂ ਨੇ ਵਿੰਗੇ ਟੇਢੇ ਢੰਗ ਨਾਲ ਹੁਣ ਜਿਹੜਾ ਪ੍ਰਚਾਰ ਕੀਤਾ ਹੋਇਆ ਪੰਜਾਬ ਦੇ ਵਿੱਚ, ਉਹ ਯੂਰਪ ਦਾ ਕੀਤਾ ਹੋਇਆ ਕਿ ਅਸੀਂ ਤੁਹਾਨੂੰ ਯੂਰਪੀਅਨ ਕੰਟਰੀਜ਼ ਵਿੱਚ ਭੇਜਦੇ ਹਾਂ। ਜਿਹੜਾ ਅੱਜ ਦਾ ਐਪੀਸੋਡ ਹੈ, ਇਹ ਖਾਸ ਕਰਕੇ ਫੋਕਸ ਹੈ ਯੂ ਐਸ ਏ ਦੇ ਉੱਤੇ। ਸੋ ਦੋਸਤੋ, ਯੂ ਐਸ ਏ ਆਉਣਾ ਖਤਰੇ ਤੋਂ ਖਾਲੀ ਨਹੀਂ ਕਿਸੇ ਵੀ ਵਿੰਗੇ ਟੇਢੇ ਢੰਗ ਨਾਲ। ਅੱਜ ਵੀ ਕਈ ਏਜੰਟ ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਯੂ ਐਸ ਏ ਭੇਜਦੇ ਹਾਂ। ਹੁਣ ਵੀ ਜੇਕਰ ਲੋਕ ਨਾ ਸਮਝੇ, ਜੇਕਰ ਉਹਨਾਂ ਨੂੰ ਅਜੇ ਵੀ ਅਕਲ ਨਾ ਆਈ, ਤਾਂ ਫਿਰ ਉਹ ਕਦੇ ਨਹੀਂ ਆ ਸਕਦੀ, ਉਹ ਆਪਣਾ ਸਭ ਕੁਝ ਲੁਟਾ ਦੇਣਗੇ, ਕਿਉਂਕਿ ਮੈਕਸੀਕੋ ਦਾ ਬਾਰਡਰ ਜਿਹੜਾ ਹੈ ਉਹ ਸੀਲ ਹੈ, ਜਿੱਧਰ ਦੀ ਅਕਸਰ ਉਹ ਟੱਪ ਕੇ ਆਉਂਦੇ ਸੀ, ਉੱਥੇ ਗੋਲੀ ਦੇ ਹੁਕਮ ਨੇ, ਉੱਥੇ ਜਾਨ ਵੀ ਜਾ ਸਕਦੀ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਉਸ ਕੰਟਰੀ 'ਚ ਵੜ ਵੀ ਸਕਦੇ ਹੋ ਤਾਂ ਤੁਹਾਨੂੰ ਕਿਸੇ ਵੀ ਟਾਈਮ ਅਰੈਸਟ ਵੀ ਕੀਤਾ ਜਾ ਸਕਦਾ ਹੈ, ਅਰੈਸਟ ਕਰਕੇ ਤੁਹਾਨੂੰ ਵਾਪਸ ਡਿਪੋਰਟ ਕੀਤਾ ਜਾ ਸਕਦਾ ਹੈ। ਤੇ ਇਹਦੇ ਨਾਲ ਹੀ ਜੇਕਰ ਤੁਸੀਂ ਅਸਾਇਲਮ ਲਾਉਂਦੇ ਹੋ ਤਾਂ ਫਿਰ ਵੀ ਤੁਹਾਡੀ ਘੋਖ ਪੜਤਾਲ ਚੰਗੀ ਤਰ੍ਹਾਂ ਕੀਤੀ ਜਾਏਗੀ। ਉਹਦੇ ਜਿਹੜੇ ਚਾਂਸਸ ਨੇ, ਜਿਹੜੇ ਪਹਿਲਾਂ ਇਹ ਸੀ ਕਿ ਜੀ ਅੱਸੀ ਪਰਸੈਂਟ ਜਿਹੜਾ ਸਕਸੈਸ ਰੇਟ ਹੋ ਜਾਂਦਾ ਜੀ, ਨੱਬੇ ਹੋ ਜਾਂਦਾ ਜੀ, ਸਾਰਿਆਂ ਦੀ ਅਸਾਇਲਮ ਲੱਗ ਜਾਂਦੀ ਹੈ, ਉਹਦੇ ਜੇ ਅਸੀਂ ਲਾਈਏ ਤਾਂ ਸਕਸੈਸ ਰੇਟ ਜਿਹੜੇ ਹੈ ਹੁਣ ਉਹ ਹੋਣ ਦੀ ਬਹੁਤ ਘੱਟ ਸੰਭਾਵਨਾ ਹੈ। ਇਸ ਕਰਕੇ ਫਿਲਹਾਲ ਕਹਿੰਦੇ ਵੀ ਜਦੋਂ ਮੌਸਮ ਖਰਾਬ ਹੋਵੇ, ਬਾਹਰ ਕੋਈ ਝੱਖੜ ਝੁੱਲ ਰਿਹਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਸਟਾਰਮ ਆਇਆ ਹੋਵੇ, ਤਾਂ ਉਦੋਂ ਘਰ ਤੋਂ ਬਾਹਰ ਨਿਕਲਣਾ ਕੋਈ ਸਿਆਣਪ ਨਹੀਂ। ਤੇ ਜੇ ਅੱਜ ਇਸ ਤਰ੍ਹਾਂ ਕਹੀਏ ਕਿ ਜਦੋਂ ਇਹ ਝੱਖੜ ਝੁੱਲ ਰਿਹਾ, ਸਾਰੀਆਂ ਸਰਕਾਰਾਂ ਬੜੀਆਂ ਚੇਤਨ ਨੇ, ਖਾਸ ਕਰਕੇ ਯੂ ਐਸ ਏ ਤੇ ਕੈਨੇਡਾ ਨੇ ਆਪਣੇ ਪੂਰਾ ਸਕੰਜਾ ਜਿਹੜਾ ਉਹ ਇਮੀਗ੍ਰੈਂਟਸ ਦੇ ਉੱਤੇ ਕੱਸਿਆ ਹੋਇਆ। ਤੇ ਜੇਕਰ ਅੱਜ ਵੀ ਕੋਈ ਕਿਸੇ ਕੰਸਲਟੈਂਟ ਦੇ ਧੱਕੇ ਚੜ੍ਹਦਾ ਇੰਡੀਆ ਦੇ ਵਿੱਚ, ਤਾਂ ਇਹ ਸਮਝੋ ਕਿ ਉਹ ਬੇਵਕੂਫ ਹੈ। ਉਹਦੇ ਲਈ ਨਾ ਸਰਕਾਰ ਜ਼ਿੰਮੇਵਾਰ, ਉਹਦੇ ਲਈ ਉਹ ਖੁਦ ਜ਼ਿੰਮੇਵਾਰ ਹੈ, ਕਿਉਂਕਿ ਸਰਕਾਰਾਂ ਕੀ ਕਰਨਾ, ਅਖੀਰ ਦੇ ਵਿੱਚ ਜਾ ਕੇ ਇੱਥੋਂ ਜਾ ਕੇ ਫਿਰ ਤੁਸੀਂ ਰੌਲਾ ਪਾਉਣ ਲੱਗ ਜਾਂਦੇ ਹੋ ਜੀ ਪੰਜਾਬ ਸਰਕਾਰ ਸਾਡਾ ਕੁਝ ਨਹੀਂ ਕਰ ਰਹੀ, ਸਾਡੀ ਭਾਰਤ ਸਰਕਾਰ ਕੁਝ ਨਹੀਂ ਕਰ ਰਹੀ। ਉਹ ਕੀ ਕਰਨ, ਤੁਸੀਂ ਆਪ ਧੱਕੇ ਖਾਣ ਗਏ ਸੀ, ਕਿਉਂਕਿ ਤੁਸੀਂ ਖੁਦ ਆਪਣੀ ਮਰਜ਼ੀ ਦੇ ਨਾਲ ਚੋਰੀ ਛੁਪੇ ਤੁਸੀਂ ਗਏ, ਸਰਕਾਰ ਨੂੰ ਤੁਸੀਂ ਇਨਫੋਰਮ ਨਹੀਂ ਕੀਤਾ, ਤੁਸੀਂ ਕਿਸ ਏਜੰਟ ਰਾਹੀਂ ਗਏ ਉਹ ਤੁਹਾਨੂੰ ਸਾਰਿਆਂ ਨੂੰ ਆਪ ਖੁਦ ਪਤਾ ਹੁੰਦਾ ਹੈ। ਇਸ ਕਰਕੇ ਤਾਂ ਦੋਸਤੋ ਮਾਹੌਲ ਖਰਾਬ ਹੈ, ਮੌਸਮ ਖਰਾਬ ਹੈ, ਖਾਸ ਕਰਕੇ ਕੈਨੇਡਾ ਤੇ ਯੂ ਐਸ ਏ, ਇੱਧਰ ਵੱਲ ਬਿਲਕੁਲ ਨਾ ਮੂੰਹ ਕਰੋ। ਆਸਟ੍ਰੇਲੀਆ ਬਾਰੇ ਹੁਣ ਆਪਾਂ ਫੇਰ ਗੱਲ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ, ਪਰ ਫਿਲਹਾਲ ਕਿ ਯੂ ਐਸ ਏ ਤੁਹਾਡੀ ਰੇਂਜ ਤੋਂ ਅੱਜ ਬਾਹਰ ਹੈ। ਜਿਹੜੇ ਉੱਥੇ ਪਹੁੰਚ ਚੁੱਕੇ ਅਸਾਇਲਮ ਵਾਲੇ, ਉਹਨਾਂ ਦੇ ਵੀ ਬਹੁਤੇ ਚਾਂਸਸ ਨੇ ਕਿ ਉਹ ਵੀ ਆਪਣਾ ਪੱਲਾ ਝਾੜ ਕੇ ਇੱਥੋਂ ਡਿਪੋਰਟੇਸ਼ਨ ਦੀ ਟਿਕਟ ਲੈ ਕੇ, ਉਹ ਵੀ ਜਹਾਜ਼ੇ ਚੜ੍ਹ ਕੇ ਉਹ ਵਾਪਸ ਆਪਣੀ ਧਰਤੀ ਤੇ, ਭਾਰਤ ਮਾਤਾ ਦੀ ਧਰਤੀ ਤੇ, ਜਿਹਦੇ ਉਹਨੂੰ ਖਿੱਚ ਹੈ ਕਿ ਮੇਰਾ ਰੰਗਲਾ ਪੰਜਾਬ, ਉਹ ਰੰਗਲੇ ਪੰਜਾਬ ਵਾਪਸ ਆਉਣਗੇ। ਸੋ ਦੋਸਤੋ, ਹੁਣ ਕੋਈ ਇੱਥੇ ਆਉਣ ਦੀ ਗਲਤੀ ਨਾ ਕਰਿਓ। ਅਗਲੇ ਗੱਲਬਾਤ ਫਿਰ ਆਪਾਂ ਨਵਾਂ ਕੋਈ ਐਪੀਸੋਡ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ punjabiculturechannel ਨਾਲ ਜੁੜਨ ਦਾ ਧੰਨਵਾਦ। ਜਿਨ੍ਹਾਂ ਨੇ ਅਜੇ ਤੱਕ punjabiculturechannel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਉਹਨਾਂ ਨੂੰ ਬੇਨਤੀ ਹੈ ਕਿ ਉਹ punjabiculturechannel ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਮੈਂ ਇਸ ਟਾਈਮ ਪਰਮਨੈਂਟ ਹੋਮ ਪੱਕੇ ਤੌਰ ਤੇ ਕੈਨੇਡਾ ਹਾਂ। ਇੱਥੋਂ ਦੀਆਂ ਬਹੁਤ ਸਾਰੀਆਂ ਖਬਰਾਂ, ਇੱਥੋਂ ਦੇ ਰੰਗ ਢੰਗ, ਇੱਥੋਂ ਦਾ ਸਾਡੇ ਲੋਕਾਂ ਦਾ ਰਹਿਣ ਸਹਿਣ, ਇੱਥੋਂ ਦੀ ਜੀਵਨ ਸ਼ੈਲੀ, ਇੱਥੋਂ ਦੇ ਵਿੰਗੇ ਟੇਢੇ ਪੱਕੇ ਹੋਣ ਦੇ ਢੰਗ, ਉਹਨਾਂ ਬਾਰੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗਾ ਵੀਡੀਓ। ਤੁਹਾਨੂੰ ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।